ਹਰਿਆਣਾ ਬਾਰਡਰ ਤੇ ਜ਼ਖਮੀ ਹੋਏ ਕਿਸਾਨਾਂ ਨੂੰ ਦਿੱਤੀ ਜਾਵੇ ਸਰਕਾਰੀ ਨੌਕਰੀ ਤੇ ਸੀਐਮ bhagwant maan ਹਰਿਆਣਾ ਪੁਲਿਸ ਵਿਰੁੱਧ ਕਾਰਵਾਈ ਕਿਉਂ ਨਹੀਂ ਕਰਦੀ? ਇਹ ਸਵਾਲ ਪੁੱਛੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ। ਹਰਿਆਣਾ ਪੁਲਿਸ ਦੇ ਹਮਲੇ ਦੇ ਵਿੱਚ ਗੰਭੀਰ ਜ਼ਖਮੀ ਹੋਏ ਘਨੌਰ ਹਲਕੇ ਦੇ ਕਿਸਾਨ ਦਰਸ਼ਨ ਸਿੰਘ ਭੰਗੂ ਨਾਲ ਮੁਲਾਕਾਤ ਕੀਤੀ ਅਤੇ ਕਿਸਾਨ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਸੁਖਬੀਰ ਸਿੰਘ ਬਾਦਲ ਨੇ ਗੱਲਬਾਤ ਕੀਤੀ ਤੇ ਇਸ ਦੌਰਾਨ ਉਹਨਾਂ ਨੇ ਮੰਗ ਕੀਤੀ ਹੈ ਕਿ ਦਰਸ਼ਨ ਦੇ ਨਾਲ ਨਾਲ ਸ਼ੰਭੂ ਵਿਖੇ ਜ਼ਖਮੀ ਹੋਏ ਹੋਰ ਸਾਰੇ ਕਿਸਾਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ bhagwant maan ਨੂੰ ਇਹ ਪੁੱਛਦਿਆਂ ਕਿਹਾ ਕਿ ਉਹਨਾਂ ਨੇ ਹੁਣ ਤੱਕ ਹਰਿਆਣਾ ਪੁਲਿਸ ਵਿਰੁੱਧ ਕਾਰਵਾਈ ਕਿਉਂ ਨਹੀਂ ਕੀਤੀ।
ਮੈਂ ਅੱਜ ਜਿਹੜਾ ਚੰਡੀਗੜ੍ਹ ਹਸਪੀਟਲ ਹੈ, ਜਿੱਥੇ ਇੱਕ ਨੌਜਵਾਨ ਦਵਿੰਦਰ ਸਿੰਘ ਸ਼ੇਖੂਪੁਰਾ ਪਿੰਡ ਹੈ ਪਟਿਆਲੇ 'ਚ, ਜਿਹੜਾ ਘਨੌਰ ਦੇ ਵਿੱਚ, ਜਿਹੜਾ ਸ਼ੰਭੂ ਬਾਰਡਰ ਤੇ ਜਿਹਦੇ ਉੱਤੇ ਗੋਲੇ ਚਲਾਏ ਗਏ ਸੀ, ਅੱਜ ਉਹਨੂੰ ਮੈਂ ਉਹਦੀ ਹਾਲਤ ਪਤਾ ਕਰਨ ਵਾਸਤੇ ਆਇਆ। ਵਿਚਾਰੇ ਦੀ ਅੱਖ ਹੀ ਚਲੀ ਗਈ। ਉੱਥੇ ਤੁਸੀਂ ਦੇਖੋ, ਉੱਥੇ ਐ ਜੇ ਉੱਥੇ ਐ ਬੁਲਟ ਮਾਰਕ ਲੱਗਦੇ ਐ, ਐ ਚੀਜ਼ਾਂ ਲੱਗਦੀਆਂ, ਸਾਰੀ ਅੱਖ ਵਿਚਾਰੇ ਦੀ ਚਲੀ ਗਈ। ਨੌਜਵਾਨ 22 ਸਾਲ ਦਾ ਬੰਦਾ। ਆ ਜਿਹੜੇ ਨੌਜਵਾਨ ਹੈ, ਆ ਕਿਸਾਨੀ ਲਈ, ਕਿਸਾਨੀ ਦੇ ਹੱਕਾਂ ਲਈ ਲੜਾਈ ਲੜ ਰਿਹਾ। ਉਹਨਾਂ ਤੇ ਗੋਲੀਆਂ ਚਲਾਉਣੀਆਂ ਤੇ ਮੈਨੂੰ ਲੱਗਦਾ ਹੈ ਕਿਸੇ ਡੈਮੋਕ੍ਰੈਟਿਕ ਕੰਟਰੀ 'ਚ ਨਹੀਂ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਇੱਕ ਹੋਰ ਵੀ ਬਜ਼ੁਰਗ ਹੈ, ਉਹਦੀ ਵੀ ਡੈਥ ਹੋ ਗਈ ਹੈ, ਗਿਆਨ ਸਿੰਘ। ਸੋ ਜਿਹੜੇ ਪੰਜਾਬ ਦੇ ਆਪਣੇ ਸੂਬੇ 'ਚ ਖੜੇ ਹੈ, ਦੇਖੋ ਸੂਬਾ ਪੰਜਾਬ ਦਾ, ਜ਼ਮੀਨ ਪੰਜਾਬ ਦੀ, ਤੇ ਗੋਲੀਆਂ ਆ ਰਹੀਆਂ ਹਰਿਆਣੇ ਤੋਂ। ਦੇਖੋ ਇਹ ਕਿੱਡਾ ਵੱਡਾ ਜਿਹੜਾ ਹੈਗਾ ਪੰਜਾਬ ਨਾਲ ਬੇਇਨਸਾਫੀ ਹੈ। ਜੇ ਕੋਈ ਪੰਜਾਬ ਸਰਕਾਰ ਦਾ ਰਾਈਟ ਹੈ ਪੰਜਾਬ ਉੱਤੇ, ਪੰਜਾਬ ਪੁਲਿਸ ਹੀ ਇਕੱਲਾ ਆਪਰੇਟ ਕਰ ਸਕਦੀ ਹੈ ਪੰਜਾਬ ਦੇ ਅੰਦਰ। ਆਹ ਇੱਕ ਆਪਣੀ ਕਨਸਟੀਟਿਊਸ਼ਨ ਹੈ। ਇੱਕ ਪੰਜਾਬ ਦੀ ਪੁਲਿਸ ਹਰਿਆਣੇ 'ਚ ਨਹੀਂ ਜਾ ਸਕਦੀ। ਉੱਥੇ ਲੋਕਲ ਪੁਲਿਸ ਨੂੰ ਇਨਫੋਰਮ ਕਰਕੇ ਉਹਨਾਂ ਦੀ ਨਾਲ ਸਪੋਰਟ ਨਾਲ ਕਿਸੇ ਨੂੰ ਫੜ ਸਕਦੀ ਹੈ। ਐ ਨਹੀਂ ਕਰ ਸਕਦੀ ਕਿ ਜਿਵੇਂ ਸਿੱਧਾ ਜਾ ਕੇ ਤੁਸੀਂ ਚਲਾ ਲਓ। ਇੱਥੇ ਤਾਂ ਜਮਾਂ ਬਾਰਡਰ ਬਣਾਇਆ ਪਿਆ। ਦੇਖੋ, ਨੈਗੋਸੀਏਸ਼ਨ ਨਾਲ, ਪਿਆਰ ਨਾਲ, ਡੈਮੋਕ੍ਰੇਸੀ ਦਾ ਮਤਲਬ ਹੈ ਰਾਈਟ ਪ੍ਰੋਟੈਸਟ ਕਰਨਾ ਸਾਰਿਆਂ ਦਾ, ਪਰ ਡੈਮੋਕ੍ਰੇਸੀ ਦਾ ਮਤਲਬ ਹੈ ਪਿਆਰ ਨਾਲ, ਡਾਇਲੌਗ ਨਾਲ ਗੱਲਾਂ ਹੋਣ। ਡਾਇਲੌਗ ਨਾਲ ਹੀ ਪਿਛਲੀ ਵਾਰ ਦੇਖੋ ਸੰਘਰਸ਼ ਕੀਤਾ ਇਹਨਾਂ ਨੇ, ਤੇ ਉਦੋਂ ਡਾਇਲੌਗ ਨਾਲ ਉਹਨਾਂ ਨੇ ਸਾਰੇ ਕਾਨੂੰਨ ਵਾਪਸ ਲਿੱਤੇ, ਡਾਇਲੌਗ ਕਰਕੇ ਹੀ ਹੋਏ ਨਾ ਜੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀਆਂ ਮੰਗਾਂ ਉਸ ਟਾਈਮ ਜਿਹੜੀਆਂ ਕਮਿਟ ਕੀਤੀਆਂ ਸੀ, ਉਹਨਾਂ ਚੋਂ ਹੀ ਨਹੀਂ ਪੂਰੀਆਂ ਹੋਈਆਂ। ਸੋ ਜਿਹੜੀ ਵੀ ਕਮਿਟਮੈਂਟ ਹੋਏ, ਜੇ ਪੂਰੀ ਨਾ ਹੋਏ ਤੇ ਹੋਰ ਜ਼ਿਆਦਾ ਫਰਸਟ੍ਰੇਸ਼ਨ ਕਰਦੀ ਹੈ। ਦੇਖੋ, ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਜਦੋਂ ਦੇਸ਼ ਆਜ਼ਾਦ ਹੋਇਆ ਜੇ ਸ਼ਹਾਦਤਾਂ ਦਿੱਤੀਆਂ, ਜੇ ਤੁਸੀਂ ਫਰੀਡਮ ਫਾਈਟਰ ਦੇਖੋ, ਸਭ ਤੋਂ ਜ਼ਿਆਦਾ ਦੇਸ਼ ਦੇ ਆ, punjab ਦੇ ਆ। ਜਦੋਂ ਆਜ਼ਾਦੀ ਦੇ ਬਾਅਦ ਦੇਸ਼ ਵਿੱਚ ਅੰਨ ਹੈ ਨਹੀਂ ਸੀ, ਆਹ ਛੋਟਾ ਜਿਹਾ ਸੂਬਾ, 2.5% ਏਰੀਆ ਵਾਲਾ ਸੂਬਾ, ਦੇਸ਼ ਨੂੰ ਉਹਨਾਂ ਨੇ ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਕੁਰਬਾਨ ਕਰਕੇ, ਪਾਣੀ ਸਾਡੇ ਨਾਲ ਧੱਕਾ ਹੋਇਆ, ਸਾਡਾ ਪਾਣੀ ਦੂਜੇ ਸੂਬੇ ਨੂੰ ਦੇਤਾ, ਪਰ ਫਿਰ ਵੀ ਆਪਣਾ ਟਿਊਬਵੈੱਲ ਨਾਲ ਪਾਣੀ ਕੱਢ ਕੱਢ ਕੇ ਜਿਹੜਾ ਅੱਜ 800 ਫੁੱਟ ਤੇ ਚਲਾ ਗਿਆ ਹੈ, ਤੇ ਦੇਸ਼ ਨੂੰ ਅੰਨ ਦਿੱਤਾ। ਤੁਸੀਂ ਸਰਹੱਦੀ ਬਾਰਡਰ ਵੀ ਦੇਖ ਲਓ, ਪਾਕਿਸਤਾਨ ਹੋਏ ਚਾਈਨਾ ਨਾਲ, ਸਾਰੇ ਆਪਣੇ ਸਿੱਖ ਰੈਜੀਮੈਂਟਾਂ ਉੱਥੇ ਹੀ ਹੈ। ਤੇ ਤੁਸੀਂ ਦੇਖਿਆ, ਜਦੋਂ ਤੁਸੀਂ ਫੋਟੋਆਂ ਦੇਖਿਆ ਹੋਣਾ, ਚਾਈਨਾ ਦੇ ਜਿਹੜੇ ਲੋਕ ਉਹ ਤਾਂ ਫੌਜੀ ਜਿਹਨਾਂ ਨੂੰ ਭਜਾਉਣ ਵਾਲੀ ਸਿੱਖ ਰੈਜੀਮੈਂਟ ਹੈ। ਸੋ ਆਹ ਉਹ ਕੌਮ ਹੈ ਜਿਹੜੀ ਦੇਸ਼ ਵਾਸਤੇ ਜਿਹੜੀ ਲੜਦੀ ਰਹੀ ਹੈ। ਸੋ ਇਸ ਕਰਕੇ ਇਹਨਾਂ ਨੂੰ ਇੰਨੇ ਧੱਕੇ ਨਾਲ ਹਰਿਆਣਾ ਗਵਰਨਮੈਂਟ ਨੂੰ ਨਾ ਐ ਨਹੀਂ ਕਰਨਾ ਚਾਹੀਦਾ। ਖਾਸ ਕਰਕੇ punjab ਗਵਰਨਮੈਂਟ ਤਾਂ ਮੈਂ ਹੈਰਾਨ ਹਾਂ ਇਹਨਾਂ ਤੇ ਕਿ ਤੁਹਾਡੇ ਸੂਬੇ ਸਾਰਾ ਕੁਝ ਹੋ ਰਿਹਾ, ਤੁਸੀਂ ਚੁੱਪ ਹੋ, ਕੁਝ ਕਰ ਨਹੀਂ ਰਹੇ, ਤੇ ਨਾਲੇ ਸਰੈਂਡਰ ਹੀ ਕਰੀ ਬੈਠਾ punjab ਗਵਰਨਮੈਂਟ ਤਾਂ। punjab ਤਾਂ ਆਪਣੇ ਲਿਪ ਸਰਵਿਸ ਕਰਨ ਤੇ ਲੱਗਿਆ। ਸੋ ਅਕਾਲੀ ਦਲ ਸਟਰੋਂਗਲੀ ਫੀਲਸ ਕਿ ਜਿਹੜਾ ਹਰਿਆਣਾ ਗਵਰਨਮੈਂਟ ਨੇ punjab ਦਾ ਕੀਤਾ, ਸਟਰੋਂਗਲੀ ਕੰਡੈਮ ਕਰਦੇ ਆ। ਤੇ ਅਸੀਂ ਇੱਕ ਆਹ ਵੀ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਆ ਨਾ ਹੋ, ਜਿੰਨੇ ਵਿਚਾਰੇ ਕੋਈ ਜਿਹਨਾਂ ਦੀ ਅੱਖ ਚਲੀ ਗਈ ਇਹਨਾਂ ਨੂੰ, ਜਾਂ ਜਿਹੜੇ ਫੱਟੜ ਹੋਏ ਆ, ਜਿਹੜਾ ਨੌਜਵਾਨ ਦੀ ਅੱਖ ਚਲੀ ਗਈ ਵਿਚਾਰਾ, 22 ਸਾਲ ਦਾ ਉਮਰ ਹੈ, ਘੱਟ ਤੋਂ ਘੱਟ ਇਹਨੂੰ ਇਹਦੀ ਬਾਕੀ ਜ਼ਿੰਦਗੀ, ਇਹਨੇ ਵਿਚਾਰੇ ਗਰੀਬ ਪਰਿਵਾਰ ਦਾ ਹੈ, ਬਾਕੀ ਜ਼ਿੰਦਗੀ ਵਾਸਤੇ ਘੱਟ ਤੋਂ ਘੱਟ ਇਹਨੂੰ punjab ਸਰਕਾਰ ਇਮੀਡੀਏਟਲੀ ਸਰਕਾਰੀ ਨੌਕਰੀ ਦੇ, ਤੇ ਜਿਹਨੇ ਫੱਟੜ ਹੈ ਉਹਨਾਂ ਨੂੰ ਕੰਪਨਸੇਟ ਦੇ ਤੇ ਮੈਡੀਕਲ ਫੈਸਿਲਿਟੀ ਦੇ। ਮੈਂ ਅੱਜ ਹਸਪੀਟਲ 'ਚ ਆਇਆ, ਮੈਂ ਪਤਾ ਕੀਤਾ ਕੋਈ punjab ਸਰਕਾਰ ਦਾ ਬੰਦਾ ਨਹੀਂ ਆਇਆ, ਨਾ ਉੱਥੇ ਐਂਬੂਲੈਂਸ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਸ਼ੰਭੂ ਬਾਰਡਰ ਤੇ ਐਂਬੂਲੈਂਸ ਹੀ ਹੈ ਨਹੀਂ। ਜਿਹੜੇ ਲੋਕੀ ਲੈ ਕੇ ਜਾ ਰਹੇ ਆ ਆਪਣੀਆਂ ਗੱਡੀਆਂ ਤੇ ਆਪਣੇ ਲੋਕਾਂ ਨੂੰ ਲੈ ਕੇ ਜਾ ਰਹੇ ਆ। ਸੋ punjab ਗਵਰਨਮੈਂਟ ਦਾ ਤੇ ਖਾਸ ਕਰਕੇ ਹਰਿਆਣਾ ਗਵਰਨਮੈਂਟ ਦਾ ਜਿਹੜਾ ਅੱਜ ਸਾਰੇ ਐਪੀਸੋਡ ਹੈ, ਮੈਂ ਸਟਰੋਂਗਲੀ ਕੰਡੈਮ ਕਰਦਾ।
ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਮੁੱਖ ਮੰਤਰੀ bhagwant maan ਨੇ ਕੱਲ੍ਹ ਸਟੇਟਮੈਂਟ ਦਿੱਤੀ, ਉਹਨਾਂ ਨੇ ਕਿਹਾ ਮੈਂ ਕਿਸਾਨਾਂ ਨਾਲ ਖੜਾ ਹੈ, ਇਸੇ ਕਰਕੇ ਮੀਡੀਓਕਰ ਦੀ ਭੂਮਿਕਾ ਨਿਭਾ ਰਿਹਾ।
ਨਹੀਂ, ਕਿਸਾਨਾਂ ਨਾਲ ਜੇ ਖੜਾ ਹੈ, punjab ਸਰਕਾਰ ਦਾ ਚੀਫ ਮਿਨਿਸਟਰ ਉਹ, punjab ਦੀ ਜ਼ਮੀਨ ਹੈ, punjab ਦਾ ਇਲਾਕਾ, ਇੱਥੋਂ ਦਾ ਚੀਫ ਮਿਨਿਸਟਰ ਉਹ ਹੈ। ਚੀਫ ਮਿਨਿਸਟਰ ਦਾ ਮਤਲਬ ਨਹੀਂ ਹੈ ਕਿ ਤੇ ਤੁਹਾਡੇ ਸੂਬੇ 'ਚ ਆ ਕੇ ਕੋਈ ਤੁਹਾਡੇ ਤੇ ਤੁਹਾਡੇ ਸੂਬੇ ਵਾਲਿਆਂ ਦਾ ਕੋਈ ਹਮਲਾ ਮਾਰੇ, ਕੋਈ ਧੱਕਾ ਕਰੇ। ਜਾਂ ਤਾਂ 100% ਇਹਦੀ ਅਪਰੂਵਲ ਹੈ, ਕਿਉਂਕਿ ਅਪਰੂਵਲ ਤੋਂ ਬਗੈਰ ਦੂਜੀ ਸੂਬੇ ਦੀ ਕਰ ਹੀ ਨਹੀਂ ਸਕਦੀ। ਆਹ ਤਾਂ ਹੁਣ ਜਾਣ ਕੇ ਚੁੱਪ ਬੈਠਾ। ਮੀਡੀਏਟਰ ਦਾ ਕੰਮ ਕੀ ਹੈ? ਇਹਨੂੰ ਸਟਰੋਂਗਲੀ punjab ਸਰਕਾਰ ਨੂੰ ਮੈਂ ਕੰਡੈਮ ਕਰਦਾ ਜੋ ਇਹਨਾਂ ਦਾ ਐਟੀਟਿਊਡ ਹੋਇਆ ਪਿਆ। ਤੇ ਮੈਂ ਇਹੀ ਕਹਿਣਾ ਚਾਹੁੰਦਾ ਮੈਂ ਕਿ ਰੋਲ ਹੁਣ ਗਵਰਨਮੈਂਟ ਆਫ ਇੰਡੀਆ ਨੂੰ ਜਲਦੀ ਤੋਂ ਜਲਦੀ ਡਾਇਲੌਗ ਰਾਹੀਂ ਗੱਲ ਕਰਕੇ ਇਹਨਾਂ ਇਸ਼ੂ ਨੂੰ ਸੌਰਟ ਆਊਟ ਕਰਨਾ ਚਾਹੀਦਾ ਹੈ, ਕਿਉਂਕਿ ਇਹਦਾ ਸਾਰਾ ਇਫੈਕਟ ਪੂਰੇ ਦੇਸ਼ ਤੇ ਪੈਂਦਾ ਹੈ।
ਜਿਹੜਾ punjab ਦੇ ਵਿੱਚ ਇੰਟਰਨੈਟ ਸਸਪੈਂਸ਼ਨ ਹੈ।
ਐਸਜੀਪੀਸੀ ਦੇ ਪ੍ਰਧਾਨ ਨੂੰ ਕਿਹਾ।
ਉਹ ਵੀ ਮੈਂ ਨਾ ਖੋਲ੍ਹਣਾ ਚਾਹੀਦਾ ਇੰਟਰਨੈਟ। ਤੇ ਐਸਜੀਪੀਸੀ ਪ੍ਰਧਾਨ ਸਾਹਿਬ ਦਾ ਹੁਣੀ ਮੈਨੂੰ ਫੋਨ ਆਇਆ ਸੀ, ਉਹ ਕਹਿੰਦੇ ਜੀ ਕਿ ਅਸੀਂ ਇਮੀਡੀਏਟਲੀ ਉੱਥੇ ਐਂਬੂਲੈਂਸਸ ਵੀ ਤੇ ਡਾਕਟਰ ਤੈਨਾਤ ਕਰ ਰਹੇ ਹਾਂ, ਕਿਉਂਕਿ punjab ਸਰਕਾਰ ਤਾਂ ਕੁਝ ਕਰ ਨਹੀਂ ਰਹੀ। ਸੋ ਐਸਜੀਪੀਸੀ ਤਰਫੋਂ ਐਸਜੀ ਪ੍ਰਧਾਨ ਸਾਹਿਬ ਨੇ ਮੈਨੂੰ ਹੁਣ ਟੈਲੀਫੋਨ ਕੀਤਾ ਜੀ, ਤੁਸੀਂ ਮੀਡੀਆ ਨੂੰ ਅਨਾਉਂਸ ਕਰ ਦਿਓ ਕਿ ਇੱਥੇ ਅਸੀਂ ਮੈਡੀਕਲ ਟੀਮ ਉੱਥੇ ਪੱਕੀ ਸਟੇਸ਼ਨ ਕਰਾਂਗੇ ਤੇ ਸਾਡੇ ਲੰਗਰ ਦਾ ਕੰਮ ਉੱਥੇ ਅਸੀਂ ਸ਼ੁਰੂ ਉੱਥੇ ਕਰਾਂਗੇ।
ਅਕਾਲੀ ਦਲ ਵੱਲੋਂ ਵੀ ਕੀਤਾ।
ਤੇ ਅਸੀਂ ਇਹੀ ਚਾਹੁੰਦੇ ਹਾਂ ਕਿ
ਅਕਾਲੀ ਦਲ ਵੱਲੋਂ।
ਇੰਨਾ ਧੱਕਾ ਨਹੀਂ ਹੋਣਾ ਚਾਹੀਦਾ ਜਿੰਨਾ ਹੋਇਆ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਗੱਲਬਾਤ ਕਰਕੇ ਸ਼ੰਭੂ ਵਿਖੇ ਕਿਸਾਨਾਂ ਨੂੰ ਮੈਡੀਕਲ ਰਾਹਤ ਤੇ ਲੰਗਰ ਸੇਵਾਵਾਂ ਮੁਹੱਈਆ ਕਰਵਾਉਣ ਦੀ ਬੇਨਤੀ ਕੀਤੀ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਉਹਨਾਂ ਨੂੰ ਕਿਹਾ ਸੀ ਕਿ ਕਿਸਾਨਾਂ ਨੂੰ ਢੁਕਵੀਆਂ ਡਾਕਟਰੀ ਸੇਵਾਵਾਂ ਦੇਣ ਲਈ ਡਾਕਟਰਾਂ ਦੀ ਟੀਮ ਤਾਇਨਾਤ ਕੀਤੀ ਗਈ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।